ਆਪਣੇ ਵਿਕਰਮਜੀਤ ਪੰਥੇ ਨੇ ਪੀਸੀਐਸ, ਜਿਹੜੇ ਇੱਥੇ ਐਸਡੀਐਮ ਬਟਾਲਾ ਕਮ ਕਮਿਸ਼ਨਰ ਕਾਰਪੋਰੇਸ਼ਨ ਦਾ ਚਾਰਜ ਸੀ ਬਟਾਲਾ ਦਾ ਇਹਨਾਂ ਕੋਲ। ਇਹਨਾਂ ਨੂੰ ਕੱਲ ਵਿਜੀਲੈਂਸ ਨੇ ਰੈੱਡ ਹੈਂਡਡ ਟਰੈਪ ਕੀਤਾ ਸੀਗਾ ਕੱਲ ਰਾਤ ਨੂੰ, ਜਿਸ 'ਚ 50,000 ਦਾ ਸਾਡਾ ਰੈੱਡ ਹੈਂਡਡ ਟਰੈਪ ਸੀਗਾ। ਪਰ ਜਦੋਂ ਅਸੀਂ ਮੌਕੇ ਤੇ ਟਰੈਪ ਕੀਤਾ ਤਾਂ ਉੱਥੇ 13 ਕੁ ਲੱਖ ਦੇ ਅਰਾਊਂਡ ਹੋਰ ਸਪੌਂਟੇਨੀਅਸ ਮਨੀ ਸਾਨੂੰ ਮਿਲ ਗਈ, ਜਿਹੜੀ ਸੁਸਪੀਸ਼ੀਅਸ ਸੀਗੀ, ਜਿਹਦੇ ਵਿੱਚ ਕੁਝ ਕਾਰਪੋਰੇਸ਼ਨ ਦੇ ਠੇਕੇਦਾਰਾਂ ਦੇ ਉੱਥੋਂ ਚੈੱਕ ਮਿਲੇ ਸਾਨੂੰ ਤੇ ਕੁਝ ਸਾਨੂੰ ਇੱਕ ਲਿਸਟ ਮਿਲੀ, ਉਹਨਾਂ ਨੋਟਾਂ ਦੇ ਨਾਲ, ਬੰਡਲਾਂ ਦੇ ਨਾਲ ਇੱਕ ਇੱਕ ਲਿਸਟ ਬੱਝੀ ਹੋਈ ਸੀਗੀ। ਸੋ ਉਹ ਸਸਪੀਸ਼ੀਅਸ ਮਨੀ ਸੀ, ਉਹ ਮੌਕੇ ਤੇ ਰਿਕਵਰ ਕਰਕੇ ਤੇ ਇਹਨਾਂ ਦਾ ਅੱਜ ਅਸੀਂ ਮਾਨਯੋਗ ਕੋਰਟ ਦੇ ਵਿੱਚ ਰਿਮਾਂਡ ਸੀਕ ਕੀਤਾ ਸੀਗਾ। ਉਹਨਾਂ ਨੂੰ 3 ਦਿਨ ਦਾ ਰਿਮਾਂਡ ਮੰਗਲਵਾਰ ਤੱਕ ਦਾ ਸਾਨੂੰ ਗ੍ਰਾਂਟ ਕੀਤਾ ਹੈ। ਅਜੇ ਇਨੀਸ਼ੀਅਲ ਪ੍ਰਾਇਮਰੀ ਇਨਵੈਸਟੀਗੇਸ਼ਨ ਜਿਹੜੀ ਉਹ ਬਿਲਕੁਲ ਇਨੀਸ਼ੀਅਲ ਸਟੇਜ ਤੇ ਆ ਤੇ ਅਜੇ ਮਤਲਬ ਜੋ ਸਾਨੂੰ ਠੇਕੇਦਾਰਾਂ ਦੀ ਲਿਸਟ ਮਿਲੀ ਹੈ, ਚੈੱਕ ਮਿਲੇ ਆ, ਉਹ ਅਸੀਂ ਵੈਰੀਫਾਈ ਕਰ ਰਹੇ ਹੈਗੇ ਆ ਤੇ ਜਿਹੜੀ ਬਾਕੀ 13 ਲੱਖ ਰੁਪਏ ਉਹਦੀ ਪੁੱਛਗਿੱਛ ਆਪਾਂ ਕਰ ਰਹੇ ਹਾਂ। ਦੇਖੋ, ਜਿਹੜਾ ਵੀ ਕੋਈ ਆਏਗਾ ਉਸ ਚੀਜ਼ ਨੂੰ ਵੈਰੀਫਾਈ ਕਰਾਂਗੇ। ਅਜੇ ਤੇ ਕੱਲ ਰਾਤ ਦਾ ਅਰਾਊਂਡ 1:30 ਵਜੇ ਇਹਨਾਂ ਦੀ ਅਰੈਸਟ ਪਾਈ ਹੈ ਰਾਤ ਤੇ ਅਜੇ ਮਤਲਬ ਬਿਲਕੁਲ ਇਨੀਸ਼ੀਅਲ ਸਟੇਜ ਇਨਵੈਸਟੀਗੇਸ਼ਨ, ਕੁਝ ਨਹੀਂ ਕਿਹਾ ਜਾ ਸਕਦਾ ਜੀ। ਅਜੇ ਤਾਂ ਅਸੀਂ ਮਤਲਬ ਇਹਨਾਂ ਦੀ ਪੁੱਛਗਿੱਛ ਤੇ ਫੋਕਸ ਕਰ ਰਹੇ ਹਾਂ।
ਕੀ ਸਰ ਆਪਣਾ
ਮੈਂ ਇੰਸਪੈਕਟਰ ਇੰਦਰਜੀਤ ਸਿੰਘ ਹਾਂ।